ਹਾਂਜੀ ਹੁਣ ਜਿਹੜੀ ਵਿਕਰਮ ਜੀਠੀਆਂ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਫਿਰ ਤੋਂ ਸਾਹਮਣੇ ਆ ਗਈ ਆ ਵਿਕਰਮ ਜੀਠੀਏ ਦੇ ਖਿਲਾਫ ਹੋਰ ਸਬੂਤ ਮਿਲ ਗਏ ਆ ਤੇ ਜਿਹਦੇ ਵਿੱਚ ਹੁਣ ਇੱਕ ਖਬਰ ਸੁਣਾਉਣ ਜਾ ਰਹੇ ਆ ਚੈਨਲ ਨੂੰ ਤੇ ਬਣੇ ਰਹੋ ਬਹੁਤ ਧਮਾਕੇਦਾਰ ਵੀਡੀਓ ਆ ਗਈ ਸਾਹਮਣੇ ਜਿਹਦੇ ਵਿੱਚ ਲਿਖਿਆਗਾ ਵਿਕਰਮ ਜੀਠੀਆਂ ਮਾਮਲੇ 'ਚ ਹੁਣ ਹੋਰ ਤੌਰ ਜਿਹੜੀ ਨਵੀਂ ਅਪਡੇਟ ਆ ਗਈ ਐਨਸੀਬੀ ਦੀ ਐਂਟਰੀ ਹੋ ਚੁੱਕੀ ਜਿਹਦੇ ਵਿੱਚ ਬਾਈ ਬੇਕਰਮ ਬਜੀਠਿਆ ਫਿਰ ਤੋਂ ਫਸਦਾ ਨਜ਼ਰ ਆਉਂਦਾ ਤਾਂ ਪਹਿਲਾ ਵੀਡੀਓ ਸੁਣਾ ਦਈਏ ਤਾਂ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ 2 ਮਿੰਟ ਦੀ ਵੀਡੀਓ ਸੁਣਾਵਾਂਗੇ ਫਿਰ ਕਰਦੇ ਅਗਲੇ ਵਿਚਾਰ ਸਾਂਝੇ ਸੁਣੋ ਵੀਡੀਓ ਜੇ ਅਜੇ ਹੀ ਕੋਈ ਚੀਜ਼ ਪਾਈ ਜਾਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਨਸੀਬੀ ਵੱਲੋਂ ਵੀ ਜੋ ਹੈ ਉਹ ਅ ਬਿਕਰਮ ਦਿਤੀਆ ਜੋ ਪੇਸ਼ਕੰਨ ਜਾਂ ਕਰਿਆ ਜਾ ਸਕਦਾ ਤਾਂ ਕੋਲ ਬੁਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਜਿਹੜੀਆਂ ਕੇਂਦਰੀ ਜਾਂਚ ਏਜੰਸੀਆਂ ਨੇ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਵੀ ਹੁਣ ਇਸ ਵੇਲੇ ਬਿਕਰਮ ਦਿਤੀਆ ਜਿਹੜੇ ਨੇ ਉਹ ਆਉਂਦੇ ਹੋਏ ਨਜ਼ਰ ਆ ਰਹੇ ਨੇ ਤਾਂ ਐਨਟੀਪੀ ਵੱਲੋਂ ਚਿੱਠੀ ਲਿਖ ਦਿੱਤੀ ਗਈ ਹੈ ਉਸ ਬਾਰੇ ਇਹਨੂੰ ਤਦੋਂ ਵਿਜੀਲੈਂਸ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਐਨ.ਟੀ.ਪੀ ਵੱਲੋਂ لازمی ਤੌਰ ਤੇ ਵਿਕਰਮ ਜੀਠਿਆ ਦੇ ਕੋਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੁੱਛ ਕੇ ਜਿਹੜੀ ਹੈ ਉਹ ਠੀਕੀ ਜਾ ਸਕਦੀ ਹੈ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਆਜੀਬ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਮਜੀਠਿਆ ਕੇਸ ਦੀ ਜਾਂਚ ਹੋਰ ਤੇਜ਼ ਹੋ ਚੁੱਕੀ ਹੈ ਕਿਉਂਕਿ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਵੀ ਮਜੀਠਿਆ ਤੋਂ ਕੁਝ-ਕਿਛ ਕਰ ਸਕਦਾ ਹੈ ਇਸ ਬਾਬਤ ਬਿਜ਼ਨਸ ਨੂੰ ਲੈਟਰ ਲਿਖੀ ਗਈ ਹੈ ਹਾਲਾਂਕਿ ਜਦੋਂ ਬਿਜ਼ਨਸ ਦਾ ਰਿਮਾਂਡ ਖਤਮ ਹੋਏਗਾ ਨਾਇ ਖਰਾਸਤ ਚ ਭੇਜਿਆ ਜਾਏਗਾ ਤੇ ਉਸ ਤੋਂ ਬਾਅਦ ਪ੍ਰੋਡਕਸ਼ਨ ਰਿਮਾਂਡ ਲੈ मजीठिया तो इस पूरे मामले अपने पदर ते पुछ पड़ताल करेगा मजीठिया केस दी जांच हूं बोल तेज हो चुकी है क्योंकि हूं नारकोटिक्स कंट्रोल ब्यूरो मजीठिया तो पुछ पड़ताल इस पूरे मामले कर सकता है एनसीबी दी अमृतसर यूनिट ने विजिलेंस नु इस बाबत एक चिट्ठी भी लिखी है मजीठिया मामले दी जांच की मांग उन्होंने वालों की गई है मजीठिया सात दिन दे ਵਿਸ਼ਲਾ ਸ੍ਰਮਾਨ ਨੇ ਕਾਲ ਰਿਮਾਂਡ ਖਤਮ ਹੋਏਗਾ 2 ਜੁਲਾਈ ਨੂੰ ਤੇ ਕੋਚ ਕੋਚ ਪੇਸ਼ ਕੀਤਾ ਜਾਏਗਾ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ 25 ਜੂਨ ਨੂੰ ਹੋਈ ਸੀ ਬیتے ਕਾਲ ਦੀਆਂ ਤਸਵੀਰਾਂ ਤੁਸੀਂ ਵੇਖ ਪੜੋ ਜੇ ਵਿਸ਼ਲਾਸ ਦੀ ਟੀਮ ਸ਼ਿਮਲਾ ਤੋਂ ਅੱਗੇ ਸ਼ੋਪਰਾ ਲੈ ਕੇ ਪਹੁੰਚੀ ਸੀ ਵਿਕਰਮ ਸਿੰਘ ਮਜੀਠੀਆ ਨੂੰ ਪ੍ਰੋਪਰਟੀ ਦਰਸਤੀ ਕਰਵਾਉਣੀ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਜਾਂਚ ਹੋ ਤੇਜ਼ ਹੋ ਚੁੱਕੀ ਹੈ ਕਿਉਂਕਿ ਸਾਭਕਾ ਡੀਜੀਪੀ ਸਿਧਾਰਥ ਚੋਟਪਾਧਿਆਏ ਨੇ ਆਪਣੀ ਇਨਵੈਸਟੀਗੇਸ਼ਨ ਡਿਟੇਲਸ ਸ਼ੇਅਰ ਕੀਤੀ ਸਾਭਕਾ ਡੈਪਟੀ ਈਡੀ ਡਾਇਰੈਕਟਰ ਨਰਿੰਜਨ ਸਿੰਘ ਨੇ ਵੀ ਆਪਣੀ ਡਿਟੇਲਸ ਕੀਤੀ ਬੋਨੀ ਅਸ਼ਨਾਲਾ ਤਲਬੀਰ ਗੇਲ ਚਕੀ ਚਹਲ ਬਿੱਟੂ ਆਲਖ ਵੱਡੇ ਗਵਾਹ ਜੁਨੇ ਇਹਨਾਂ ਦੇ ਬਿਆਨ ਵੀ ਦਰਜ ਕਰਵਾਏ ਕੈ ਨੇ ਪਰ ਨਾਰਕੋਟਿਕਸ ਕੰਟਰੋਲ ਬਿਊਰੋ ਇਸਪੁਰੇ ਮਾਮਲੇ ਚ ਐਂਟਰੀ ਕਰ ਸਕਦਾ ਹੈ ਐਨਸੀਬੀ ਦੀ ਅੰਮਸਰ ਯੂਨਿਟ ਨੇ ਹਾਂਜੀ ਹੁਣ ਕਹਿਣ ਦਾ ਮਤਲਬ ਐਨਸੀਬੀ ਜੋ ਬਈ ਹੁਣ ਇਹ ਜਾਂਚ ਕਰੂਗੀ ਤੇ ਕਹਿਣ ਦਾ ਮਤਲਬ ਹੁਣ ਜੇ ਪੰਜਾਬੀ ਦੇ ਵਿੱਚ ਕਹਦੀਆਂ ਆਪਾਂ ਵਿਜੀਲੈਂਸ ਨਵੀ ਇਹਨੂੰ ਇਹ ਤਾਂ ਪੂਰੀ ਜਾਣਕਾਰੀ ਲੈਂਦਿਆਂ ਹੋਏ ਕਿਹਾ ਗਿਆ ਜਿਵੇਂ ਤੇ ਹੁਣ ਜਿਹੜਾ ਨਾਲ ਦੀ ਨਾਲ ਕੱਲ ਨੂੰ ਦੋ ਦੋ ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਹੋਊਗਾ ਵਿਕਰਮ ਮਜੀਠੀ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆਉਂਦੀਆਂ ਜੇ ਗੱਲ ਕਰੀਏ ਆਪਾਂ ਜੋ ਡੀਜੀਪੀ ਸਤਾਰਤ ਛਟੋਪਾਦਿਆ ਭਾਈ ਉਹਨਾਂ ਦੇ ਵੀ ਬਿਆਨ ਆਏ ਸਾਹਮਣੇ ਜੇ ਗੱਲ ਕਰੀਏ ਹੁਣ ਆਪਾਂ ਜਿਹੜਾ ਬੌਨੀ ਇਸਨ ਵਾਲਾ ਉਹਨਾਂ ਨੇ ਵੀ ਰੱਖੇ ਗਏ ਆ ਬਿਆਨ ਪਰ ਜੇ ਗੱਲ ਕਰੀਏ ਸਬੂਤ ਤੇ ਸਬੂਤ ਮਿਲ ਰਹੇ ਆ ਤੇ ਪਰ ਅੱਗੇ ਦਾ ਮਾਮਲਾ ਹਾਲੇ ਤੱਕ ਜੋ ਕੱਲ ਇਹਨੂੰ ਕੋਰਟ ਦੇ ਵਿੱਚ ਫੇਰ ਪੇਸ਼ ਕੀਤਾ ਜਾਊਗਾ ਦੋ 25 ਤਰੀਕ ਨੂੰ ਗ੍ਰਿਫਤਾਰ ਕਿ ਹੁੰਦਾ ਆ ਤੇ ਹੁਣ ਦੋ ਤਰੀਕ ਨੂੰ ਫੇਰ ਕੱਲ ਦਾ ਮਾਮਲਾ ਹਾਲੇ ਤੱਕ ਤਮਿਆ ਨਹੀਂ ਕਿਉਂਕਿ 7 ਦਿਨਾਂ ਦੇ ਰਿਮਾਂਡ ਤੇ ਆ ਕੱਲ ਨੂੰ ਇਹਨੂੰ ਫੇਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ ਅੱਗੇ ਦਾ ਮਾਮਲਾ ਜਿਵੇਂ ਹੋਇਆ ਤੇ ਤੁਰੰਤ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ ਸੀਐਮ ਪਾਨਤਮਨ ਦਾ ਐਕਸ਼ਨ ਹੁੰਦੇ ਹੀ ਬੁਰੀ ਤਰ੍ਹਾਂ ਫਸ ਗਿਆ ਬਿਕਰਮਜੀਤਿਆ ਚਾਰੇ ਪਾਸੋਂ ਸਬੂਤ ਤੇ ਸਬੂਤ ਮਿਲ ਰਿਹਾ ਅੱਜੀ ਦੇ ਵਿੱਚ ਦੇਖਣਾ ਹੁਣ ਇਹ ਬਣਦਾ ਬਈ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੀ ਅੱਗੇ ਦਾ ਮਾਮਲਾ ਹੁਣ ਕੀ ਰਹੂਗਾ ਕਿਉਂਕਿ ਇਹਨੂੰ ਜੇ ਗੱਲ ਕਰੀਏ ਪੰਜਾਬ ਤੇ ਹਿਮਾਚਲ ਦੇ ਵਿੱਚ ਇਹਦੇ ਦੇਸ਼ਾਂ ਵਿਦੇਸ਼ਾਂ ਦੇ ਨਾਲ ਵੀ ਕੰਟੈਕਟ ਦੱਸਿਆ ਜਾਂਦਾ 540 ਕਰੋੜ ਗੈਰਕਾਨੂੰਨੀ ਤਰੀਕੇ ਨਾਲ ਆਮਦਨ ਬਣੀਆ ਉਹ ਵੀ ਦੱਸਿਆ ਜਾਂਦਾ ਤੇ ਜੇ ਗੱਲ ਕਰੀਏ 141 ਕਰੋੜਾਂ ਲੈਣ ਦੇਣ ਬੈਂਕਾਂ ਨਾਲ ਉਹ ਵੀ ਦੱਸਿਆ ਜਾਂਦਾ ਤੇ ਪਰ ਮਾਮਲੇ ਹੁਣ ਬਹੁਤ ਹਰ ਰੋਜ਼ ਕਈ ਸਾਹਮਣੇ ਆ ਜਾਂਦੇ ਆ ਤੇ ਹੁਣ ਜਿਹੜਾ ਜਿਹੜਾ ਸੁਖਵੀਰ ਬਾਦਲਾਉਂਦਾ ਕਹਿਣਾ ਇਹ ਵੀ ਸਰਕਾਰ ਸਾਡੇ ਨਾਲ ਟੱਕੇ ਕਰ ਰਹੀਆਂ ਧੱਕੇ ਸ਼ਾਹੀਆਂ ਕਰ ਰਹੀਆਂ ਜੀ ਤਾਂ ਇਹਨਾਂ ਦੀ ਧੱਕੇਸ਼ਾਹੀ ਇਹਨਾਂ ਨੂੰ ਇਹ ਆ ਵੀ ਅਸੀਂ ਡਰ ਜਾਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਜੋ ਚਾਹੇ ਮਰਜੀ ਕਰੋ ਸਾਡਾ ਟਾਈਮ ਤੁਹਾਡਾ ਟਾਈਮ ਤਾਂ ਸਿਰਫ ਰੂੜ ਉਤਾਰ ਰਿਹਾ ਹੈ ਤਾਂ ਸਾਡਾ ਟਾਈਮ ਹਜੇ ਆਉਣਾਗਾ ਤਾਂ ਉਸ ਤੋਂ ਬਾਅਦ ਆਪਦੇ ਬਾਰੇ ਚੀਕਾਂ ਨਾ ਮਾਰੋ ਇਸ ਕੁਬੀਰ ਬਾਦਲ ਦਾ ਕਹਿਣਾ ਹੁਣ ਦੇਖਣਾ ਇਹ ਬਣਦਾ ਬਈ ਹਾਲੇ ਜਾਣਕਾਰੀ ਪੂਰੀ ਸਾਹਮਣੇ ਨਹੀਂ ਆਈ ਪਿਕਰਮ ਜੀਠਿਆ ਜੋ ਵਿਜੀਲੈਂਸ ਤੇ ਹਰਿਆਸਤ ਦੇ ਵਿੱਚ ਆ ਤੇ ਮਾਮਲਾ ਹਲੇ ਤੱਕ ਚੱਲ ਰਿਹਾ ਜਦੋਂ ਕੋਈ ਖਬਰ ਆ ਇਤਨਾ ਤੱਕ ਸੋੜਾ ਸਾਂਝੀ ਵੀ ਕਰਾਂਗੇ ਪਰ ਜਿਹੜਾ ਅੱਜ ਦਾ ਟੌਪਿਕ ਇਹੀ ਹੈਗਾ ਜੇ ਗੱਲ ਕਰੀਏ ਹੁਣ ਡੀਜੀਪੀ ਸਤਾਰਜ ਚਟੋ ਪਾਦੀਆ ਤੇ ਜੇ ਗੱਲ ਕਰੀਏ ਬੌਨੀ ਜਨਾਲਾ ਤੇ ਨਾਲ ਨਾਲ ਜਿਹੜਾ ਵੀ ਇੱਕ ਡਿਪਟੀ ਕਮਿਸ਼ਨਰ ਜੋ ਨਰਿੰਦਰ ਸਿੰਘ ਉਹਨਾਂ ਦੇ ਵੀ ਸਵਾਰ ਰੱਖ ਦਿੱਤੇ ਗਏ ਸਾਹਮਣੇ ਪਰ ਸਬੂਤ ਤੇ ਸਬੂਤ ਰੱਖੇ ਗਏ ਆ ਜੇ ਗੱਲ ਕਰੀਏ ਜਿਹੜੇ ਹਿਸਾਬ ਨਾਲ ਹੁਣ ਇਹ 2021 ਦੇ ਵਿੱਚ ਪਾਰਟੀ ਸੀ ਇਹਨਾਂ ਦੀ ਬਣੀ ਹੋਈ ਉਹ ਉਸ ਵਕਤ ਦਾ ਇਹ ਮਾਮਲਾ ਦਰਜ ਹੁੰਦਾ ਇਹਨਾਂ ਤੇ ਪਰ ਉਦੋਂ ਇਹਨਾਂ ਦੀ ਪਾਰਟੀ ਹੋਣ ਕਰਕੇ ਇਹਨਾਂ ਦੀ ਪਾਵਰ ਹੋਣ ਕਰਕੇ ਇਹ ਕੇਸ ਦੀ ਇਨਕੁਆਇਰੀ ਨਹੀਂ ਹੋਈ ਜਿਹੜਾ ਇਹਦੇ ਤੇ ਕੇਸ ਦਰਜ ਹੋਇਆ ਸੀ ਹੁਣ ਇਹਦੇ ਤੇ ਜਿਹੜਾ ਦਰਜ ਹੈ ਕੇਸ ਵਕੀਲ ਦਾ ਇਹਨਾਂ ਦੇ ਕਹਿਣਾ ਇਹ ਆ ਜੋ ਬਿਕਰਮਜੀਤ ਸਿੰਘ ਨੂੰ ਜਾ ਕੇ ਕਿਹਾ ਜਾਂਦਾ ਵੀ ਇਹ ਸਾਰੀ ਪ੍ਰਾਪਰਟੀ ਦਾ ਮਾਮਲਾ ਐਨਡੀਪੀਐਸ ਦਾ ਕੋਈ ਮਾਮਲਾ ਨਹੀਂ ਚ ਇਹ ਵਕੀਲ ਦਾ ਕਹਿਣਾ ਇਹ ਪਰ ਬਈ ਹੁਣ ਇਹ ਵੀ ਆਪਾਂ ਲੋਕਾਂ ਨੂੰ ਵੀ ਪੁੱਛਣਾ ਚਾਹਾਂਗੇ ਵੀ ਤੁਹਾਡਾ ਕੀ ਕਹਿਣਾ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖੋ ਯੋਗੀ ਜਨਤਾ ਜਨਾਰਦਨ ਹੁੰਦੀ ਹੈ ਜਨਤਾ ਨੂੰ ਜਿਆਦਾ ਪਤਾ ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਹੁਣ ਸੁਣਿਆ ਤਾਂ ਇਹ ਜਾਂਦਾ ਲੋਕਾਂ ਤੋਂ ਬਜ਼ੁਰਗਾਂ ਤੋਂ ਵੱਡਿਆਂ ਤੋਂ ਵੀ ਜਿਹੜੀ ਇਹ ਸਰਕਾਰ ਅਕਾਲੀਆਂ ਦੀ ਇਹਨਾਂ ਨੇ ਵੀ ਬਹੁਤ ਧੱਕਾ ਕਰਿਆ ਇਹਨਾਂ ਨੇ ਨੌਜਵਾਨ ਪਤਾ ਨਹੀਂ ਕਿੰਨੇ ਕਮਰਾਏ ਆ ਸਰਕਾਰ ਚੰਗੀ ਕੋਈ ਵੀ ਨਹੀਂ ਹੈਗੀ ਤਾਂ ਜੇ ਗੱਲ ਕਰੀਏ ਹੁਣ ਸੀਐਮ ਭਵਨਤਮਨ ਦੀ ਇਹ ਵੀ ਇੱਕ ਜਾਂਦੇ ਜਾਂਦੇ ਜਿਹੜੀ ਇੱਕ ਮੁਹਿੰਮ ਚੱਕ ਲਈ ਵੀ ਅਸ਼ੁੱਧ ਨਸ਼ਾ ਵਿਰੁੱਧ ਜੋ ਚਲਾਵਾਂਗੇ ਤੇ ਚਲਾ ਰੱਖਿਆ ਜੋ ਤਾਂ ਹੁਣ ਇਹਨਾਂ ਨੇ ਵੀ ਕਿਉਂ ਚਲਾਇਆ ਇਹ ਸਾਰਿਆਂ ਨੂੰ ਪਤਾ ਇਹਨੂੰ ਪਤਾ ਸੀ ਵੀ ਸਾਡੀ ਸਰਕਾਰ ਭੱਜੂਗੀ ਚੰਗਾ ਕੁਝ ਕਰ ਲਈਏ ਜਾਂਦੇ ਜਾਂਦੇ ਡੂਢ ਸੜ ਰਹੇ ਕਿ ਜਿਹੜਾ ਤਾਂ ਇਸ ਕਰਕੇ ਇਹਨੂੰ ਪਤਾ ਸੀ ਵੀ ਸਾਡੇ ਤੋਂ ਪੰਜਾਬ ਦੇ ਵਿੱਚ ਲੋਕ ਪਿੱਟ ਗਏ ਤਾਂ ਜਿਹਦੇ ਵਿੱਚ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਸਾਰਿਆਂ ਨਾਲ ਤੱਕ ਹੋਇਆ ਜੀ ਗੱਲ ਕਰੀ ਸ਼ੰਭੂ ਖਨੋਰੀ ਬਾਰਡਰ ਤੇ ਜੋ ਕਿਸਾਨ ਆਪਣੇ ਸਾਈਡ ਤੇ ਬੈਠੇ ਜੀ ਤੇ ਆਪਣੀਆਂ ਮੰਗਾਂ ਮੰਗ ਰਹੇ ਹਨ ਤੇ ਜੋ ਇਹਨਾਂ ਨੇ ਮਨਜ਼ੂਰ ਵੀ ਕੀਤੀਆਂ ਸੀ ਬਾਅਦ ਦੇ ਵਿੱਚ ਲੋਕਾਂ ਨਾਲ ਵਾਅਦੇ ਤੋਂ ਮੁਕਰਦੇ ਆ ਤਾਂ ਉਹ ਜੋ ਵੀ ਹੁੰਦਾਗਾ ਤਾਂ ਨਹੀਂ ਲਾਉਂਦੇ ਆਪਣੇ ਸਾਈਡ ਤੇ ਬੈਠੇ ਜੀ ਸ਼ੰਭੂ ਦੇਖਨੌਰੀ ਬਾਰਡਰ ਤੇ ਜਿੱਥੇ ਕੀ ਹੁੰਦਾ ਘਟੋ ਘਟ 30 40 ਹਜ਼ਾਰ ਦੀ ਗਿਣਤੀ ਚ ਪੁਲਿਸ ਜਾਂਦੀ ਆ ਸਾਰੇ ਬਜ਼ੁਰਗ ਸਾਰੇ ਮਾਤਾ ਪਿਓਾਂ ਨੂੰ ਸਾਰਿਆਂ ਨੂੰ ਜੇਲਾ ਦਿਖਾਤੀਆਂ 80 85 ਸਾਲ ਦੇਆਂ ਨੂੰ ਤਾਂ ਇਹ ਇਹ ਵੀ ਅੱਜ ਦਾ ਰਾਜ ਆ ਪੰਜਾਬ ਸਰਕਾਰ ਦਾ ਚੰਗੀ ਸਰਕਾਰ ਕੋਈ ਵੀ ਚਾਹ ਭਗਵੰਤ ਮਾਨ ਪਰ ਜਿਹੜੀ ਗੱਲ ਕਰੀ ਹੁਣ ਵਿਕਰਮ ਜੀ ਇਥੇ ਦੋਸ਼ੇ ਲੱਗਦੇ ਵੀ ਨਸ਼ਾ ਤਸਕਰ ਰਿਹਾ ਹੈ ਬਹੁਤ ਵੱਡਾ ਤਾਂ ਹੁਣ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਵੀ ਵੱਡਾ ਮਗਰਮੱਛ ਸਾਰਿਆਂ ਨੂੰ ਵਿਕਰਮ ਜੀ ਇਥੇ ਸੀ ਜਿਹਦੇ ਉੱਤੇ ਕੀ ਐਕਸ਼ਨ ਹੋਗਾ ਦੇਖਣਾ ਹੁਣ ਕਈ ਦਿਨਾਂ ਤੋਂ ਉਹਨੂੰ ਕੁੜੀਸੀ ਫਿਰਦੇ ਆ ਸਰਕਾਰ ਤਾਂ ਵਿਜੀਲੈਂਸ ਕਿਉਂਕਿ ਉਹਨਾਂ ਨੇ ਆਪਣੀ ਇਨਕੁਇਰੀ ਵੀ ਕਰਨੀ ਜ਼ਰੂਰੀ ਬਣਦੀ ਆ 540 ਕਰੋੜ ਦੀ ਗੈਰਕਾਨੂੰਨੀ ਤਰੀਕੇ ਨਾਲ ਆਮਦਨ ਕਿੱਥੋਂ ਬਣੀ ਆ ਗਰੀਬਾਂ ਦਾ ਖੂਨ ਚੂਸ ਕੇ ਗਰੀਬਾਂ ਦੇ ਗਲ ਘੋਟ ਕੇ ਗਰੀਬਾਂ ਤੋਂ ਕੱਢਣਾ ਇਹਨਾਂ ਨੇ ਬੀ ਬੱਲਾ ਰਹੀਂ ਕੋਈ ਹੋਰ ਲਾ ਲੋ ਚਲਾਨ ਕੱਟ ਦਿੰਦੇ ਆ ਗਰੀਬਾਂ ਨੂੰ ਰੋਕੀ ਜਾਂਦੇ ਆ ਵੱਡੇ ਬੰਦੇ ਨੂੰ ਢਗਾ ਦਿੰਦੇ ਆ ਇਹ ਜੋ ਸੱਚ ਆ ਤੇ ਇਹ ਜੋ ਅੱਜ ਦਾ ਇਹ ਮਾਮਲਾ ਤੁਹਾਡੇ ਨਾਲ ਸਾਂਝੀ ਖਬਰ ਜ਼ਰੂਰ ਕਰਨੀ ਆ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਇਸ ਕਰਕੇ ਬਈ ਜਿਹੜਾ ਪੂਰਾ ਮਾਮਲਾ ਹਲੇ ਤੱਕ ਸਾਹਮਣੇ ਆਇਆ ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ ਪਰ ਜਿਹੜਾ ਅੱਜ ਦਾ ਟੌਪਿਕ ਇਹ ਸਰਕਾਰਾਂ ਨੂੰ ਲੈ ਕੇ ਵਿਖਰ ਮਜੀਠੀਏ ਤੇ ਆ ਬਈ ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਨੂੰ ਮਿਲਦੇਗਾ ਨੂੰ ਨਵੇਂ ਟੌਪਿਕ ਤੇ ਧੰਨਵਾਦ